ਜੋ ਕਿ ਜੀਵਨ ਵਾਸਤੇ ਰੋ ਔਰ ਇਹ ਜੀਵਨ ਦਾ ਸੱਚ ਹੈ ਕਿ ਅੱਧੀ ਸਦੀ ਤੋਂ ਅਸੀਂ ਸਪੀਚ ਕੀਤੀ ਮੈਂ ਤੇ ਦਰਜੀਤ ਜੀ ਨੇ ਦੁਨੀਆ ਦੇ ਬਹੁਤ ਵੱਡੇ ਵੱਡੇ ਮੇਲੇ ਵੇਖੇ ਅੱਖਾਂ ਵੇਖਣਾ ਰੱਜੀਆਂ ਬਹੁ ਰੰਗ ਤਮਾਸ਼ੇ ਬਹੁਤ ਕੁਝ ਦੇਖਿਆ ਪਰ ਮੈਂ ਸੱਚ ਕਹਿਣਾ ਹੈ ਕਿ ਪੂਰੇ ਸੰਸਾਰ ਦੇ ਵਿੱਚ ਅੱਜ ਪਹਿਲੀ ਵਾਰ ਹਾਕਮ ਬਖਤਰੀ ਵਾਲਾ ਪੰਜਾਬੀ ਭਵਨ ਲੁਧਿਆਣਾ ਦੇ ਇਸ ਗਰਾਊਂਡ ਦੇ ਵਿੱਚ ਕਲਮਾਂ ਦੇ ਬਾਗ ਦੇ ਵਿੱਚ ਖੜਾ ਕਲਮਾਂ ਦਾ ਬਾਗ ਮਾਂਜ ਲੱਗਿਆ ਦੇਖੇ ਲੁਧਿਆਣਾ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਕਦਮ ਤੁਰਦਾ ਫਿਰ ਕਾਫਲੇ ਬਣਦੇ ਆ ਮੇਰਾ ਅਜ਼ੀਜ਼ ਮੇਰਾ ਛੋਟਾ ਭਰਾ ਪੱਟੀ ਭੜੀ ਵਾਲਾ ਮੇਰੇ ਸਤਿਕਾਰਤ ਬੈਠੇ ਸਾਰੇ ਜੇ ਮੈਂ ਇਕੱਲਾ ਇਕੱਲਾ ਨਾਂ ਲੈਣ ਲੱਗਾ ਤਾਂ ਬਹੁਤ ਟਾਈਮ ਲੱਗ ਜੂਗਾ ਸਾਰਿਆਂ ਨੂੰ ਪ੍ਰਣਾਮ ਕਰਦਾ ਹੋਇਆ ਜਿਹੜਾ ਇਸ ਮੇਲੇ ਦਾ ਸਿਰ ਇਸ ਮੁੰਡੇ ਦੇ ਸਿਰ ਜਾਂਦਾ ਹੈ ਇਹ ਚੱਲਿਆ ਪਹਿਲਾਂ ਇਕੱਲੋਂ ਨਹੀਂ ਕਾਫਲੇ ਬਣਦੇ ਅੱਜ ਹਜ਼ਾਰਾਂ ਦੀ ਗਿਣਤੀ ਪਤਲਾ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਬਤਲੇ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਤੇ ਭਾਰਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ ਬਤਲੇ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਨਹੀਂ ਭਾਰਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ ਤਿੱਤਾ ਅੱਗ ਤੋਂ ਵੱਧ ਕਰੋਧ ਹੁੰਦਾ ਤੇ ਮਨ ਦੀ ਹਵਾ ਤੋਂ ਵੱਧ ਰਫਤਾਰ ਜਿੰਦੇ ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ ਤੇ ਪੂਰੀ ਨਰਕ ਤੋਂ ਚੀਜ਼ ਹੰਕਾਰ ਜਿੰਦੇ ਬਖਤਰੀ ਵਾਲੇ ਦੀ ਗੱਲ ਨੂੰ ਯਾਦ ਰੱਖੀ ਨੀ ਵੱਡਾ ਰੱਬ ਤੋਂ ਹੁੰਦਾ ਪਿਆਰ ਜਿੰਦੇ ਇਹ ਤੁਹਾਡਾ ਪਿਆਰ ਹੈ ਔਰ ਪਿਆਰ ਨੂੰ ਬਣਾਈ ਰੱਖਿਓ ਅੱਜ ਤੁਸੀਂ ਪਹਿਲਾ ਦਿਨ ਹੈ ਜਿਹੜਾ ਕੰਨ ਪੜਵਾਉਣ ਦੀ ਸ਼ਰਮ ਕਰਦਾ ਉਹ ਹੀ ਸੇਬਟੀ ਦਾ ਚਾਕ ਹੀ ਨਹੀਂ ਵਕਤ ਪੈ ਜੀ ਤੂੰ ਜਿਹੜਾ ਨਹੀਂ ਕੰਮ ਆਉਂਦਾ ਉਹ ਸੱਚਾ ਮਿੱਤਰ ਅੰਗ ਸਾਖ ਹੀ ਨਹੀਂ ਉਸ ਬੰਦੇ ਦਾ ਢੇਲਾ ਨਹੀਂ ਮੁੱਲ ਹੁੰਦਾ ਜਿਹਦਾ ਆਪਣਾ ਉੱਚਾ ਇਖਲਾਕ ਹੀ ਨਹੀਂ ਤੇ ਉਸ ਕੌਮ ਦਾ ਹਾਕਮ ਰੱਬ ਨਾਲ ਖਾ ਜਿਹੜੀ ਕੌਮ ਦੇ ਵਿੱਚ ਤਫਾਕੀ ਨਹੀਂ ਬੇ ਤਫਾਕੀ ਤੋਂ ਮਾਰ ਖਾਦੇ ਅਸੀਂ ਸਾਰਿਆਂ ਨੇ ਹੁਣ ਤੱਕ ਸ਼ੇਰਾਂ ਦੀ ਕਮ ਕਰਦਾ ਨਾ ਕਿੱਡੇ ਹਵਾ ਦੇ ਮਹਿਲ ਅਨੁਸਾਰ ਦਾ ਐ ਬੈਠਾ ਫਨਾ ਦੇ ਮਨਾ ਮਕਾਨ ਅੰਦਰ ਕਿੱਡੇ ਹਵਾ ਦੇ ਮਹਿਲ ਅਨੁਸਾਰ ਦਾ ਐ ਬੈਠਾ ਫਨਾ ਦੇ ਮਨਾ ਮਕਾਨ ਅੰਦਰ ਇਸ ਗੱਲ ਦਾ ਬਸ ਧਿਆਨ ਰੱਖੀ ਬਦੀ ਆਵੇ ਨਾ ਕਦੇ ਈਮਾਨ ਅੰਦਰ ਦਿਲ ਵਿੱਚ ਜੇ ਕਦੇ ਹੰਕਾਰ ਆਵੇ ਤਾਂ ਜਿਹੜਾ ਮਾਰ ਲਿਆ ਕਰ ਸ਼ਮਸ਼ਾਨ ਅੰਦਰ ਉਹ ਬਖਤੜੀ ਵਾਲਿਆ ਪਏ ਨੇ ਖਾਕ ਹੋਏ ਕਿੱਡੇ ਕਿੱਡੇ ਸੀ ਲੋਕ ਜਹਾਨ ਅੰਦਰ ਕਿੱਡੇ ਕਿੱਡੇ ਸੀ ਲੋਕ ਜਹਾਨ ਅੰਦਰ ਅਸੀਂ ਇਗਨੋਰ ਕਰਦੇ ਆਂ ਰੱਬ ਦੀਆਂ ਮੌਤਾਂ ਨੂੰ ਅਸੀਂ ਮੁਨਕਰ ਹੁੰਨੇ ਆਂ ਰੱਬ ਦੀ ਕਿਰਤ ਤੋਂ ਨਾਲ ਬੈਠੇ ਆ ਮੂਰਤਾ ਚ ਰੱਬ ਵਸਦਾ ਕੋਲ ਬੈਠਿਆ ਰੱਬ ਪਛਾਣਿਆ ਨਹੀਂ ਤੇ ਰਿਆ ਕਰਦਾ ਪਹੁੰਚ ਭਗਵਾਨ ਤੱਕਰ ਕੋਲ ਬੈਠਿਆ ਰੱਬ ਪਛਾਣਿਆ ਨਹੀਂ ਰਿਆ ਕਰਦਾ ਪਹੁੰਚ ਭਗਵਾਨ ਤੱਕਰ ਰਿਆ ਪੂਜਦਾ ਪੱਥਰਾ ਮੂਰਤਾ ਨੂੰ ਤੇ ਲੋੜ ਬੰਦੇ ਨੂੰ ਸੀਗੀ ਇਨਸਾਨ ਤੱਕਰ ਉਹ ਸਾਰੀ ਜ਼ਿੰਦਗੀ ਹਾਕਮਾਂ ਝੱਖ ਮਾਰੀ ਕਦਮ ਇੱਕ ਨਹੀਂ ਗਿਆ ਗਿਆਨ ਤੱਕਰ ਲੱਖਾਂ ਖੋਹਾਂਗਾ ਪਹੁੰਚਿਆ ਬੜਪਾ ਕੇ ਤੇ ਸਫਰ ਘਰੋਂ ਸੀ ਸਾਰਾ ਸਮਸ਼ਾਨ ਤੱਕਰ ਨਮਸਕਾਰ ਦੇਖੋ ਵੱਖੋ ਵੱਖ ਮੈਨੂੰ ਨਹੀਂ ਲੱਗਦਾ ਹੈ ਜੇ ਸ਼ੇਰ ਤੁਸੀਂ ਕਿਤੇ ਸੁਣਿਆ ਹੋਵੇ ਮੈਂ ਹੰਕਾਰ ਨਹੀਂ ਕਰਦਾ ਪਰ ਮਾਣ ਹੁੰਦਾ ਹੈ ਵੱਖੋ ਵੱਖ ਜੇ ਕਰ ਲਈਏ ਅੰਗ ਸਾਰੇ ਬੰਦਾ ਕਿਤੇ ਨਹੀਂ ਫੰਦ ਤੇ ਮਾਸ ਹੀ ਹੈ ਇਕੱਲੇ ਇਕੱਲੇ ਜੇ ਕਰ ਲਈਏ ਅੰਗ ਸਾਰੇ ਬੰਦਾ ਕਿਤੇ ਨਹੀਂ ਹੱਟ ਤੇ ਮਾਸ ਹੀ ਹੈ ਨਾ ਇਹ ਲੱਭੇ ਨਾ ਕਿਸੇ ਨੂੰ ਨਜ਼ਰ ਆਉਂਦਾ ਵਿੱਚ ਬੋਲਦਾ ਜਿਹੜਾ ਕੋਈ ਖਾਸ ਹੀ ਹੈ ਤੇ ਬਖਤਰੀ ਵਾਲਿਆ ਕਿੰਨਾ ਸੰਸਾਰ ਸੋਹਣਾ ਬਖਤਰੀ ਵਾਲਿਆ ਕਿੰਨਾ ਸੰਸਾਰ ਸੋਹਣਾ ਹੁਣ ਅੰਤ ਨੂੰ ਇਹਨੇ ਪਰ ਨਾਸ਼ ਹੀ ਐ ਉਹ ਸਾਹ ਚੱਲਦਾ ਜਦੋਂ ਤੱਕ ਬਸ ਬੰਦਾ ਹਾਕਮ ਜੇ ਨਾ ਆਇਆ ਤੇ লাশ ਹੀ ਐ ਬਹੁਤ ਬਹੁਤ థాంਕ ਯੂ ਸੋ ਮਚ ਹਰ ਬਖਤਰੀ ਵਾਲਾ ਜੀ ਬਹੁਤ ਅੱਛਾ ਤੁਹਾਨੂੰ ਸ਼ੇਰਾਂ ਦੇ ਰੂਪ ਦੇ ਵਿੱਚ ਜ਼ਿੰਦਗੀ ਦੀਆਂ ਸੱਚਾਈਆਂ ਦੱਸ ਕੇ ਗਏ ਨੇ ਸਾਡੇ ਵਿਚਕਾਰ ਭਪਿੰਦਰ ਪਾਲ ਜੀ